ਘੋੜੀ ਪਾਉਂਦੇ, ਨਾ ਕੁੜਤੀਆਂ ਪਾਉਂਦੀਆਂ। ਅਸੀਂ ਤਾਂ ਆਪਣੇ ਵੇਲੇ ਕਰਨ ਨਾਲ ਫੁਲਕੇ ਖਾਂਦੇ ਸੀ। ਉਹ ਪੁੱਤ ਇੱਧਰ ਆ।
ਆਇਆ ਬਾਬਾ ਜੀ, ਆਇਆ।
ਉਹ ਪੁੱਤਰ ਇੱਧਰ ਆ।
ਆਇਆ ਬਾਬਾ ਜੀ, ਆਇਆ।
ਉਹ ਸ਼ੇਰਾ ਇੱਧਰ ਆ।
ਆਇਆ ਬਾਬਾ ਜੀ।
ਅੱਜ ਕੱਲ ਦੀ ਪੀੜ੍ਹੀ ਦਾ ਤਾਂ ਫੋਨਾਂ ਨੇ ਬੇੜਾ ਹੀ ਗਰਕ ਕੀਤਾ ਏ।
ਸਤਿ ਸ਼੍ਰੀ ਅਕਾਲ ਬਾਬਾ ਜੀ, ਕੀ ਹਾਲ ਆ? ਹੋਰ ਸੁਣਾਓ ਤੁਸੀਂ?
ਕੀ ਹਾਲ ਹੋਣਾ ਪੁੱਤਰੇ, ਆ ਦੁਨੀਆ ਦੀਆਂ ਬਦਲਾਅ ਦੇਖ ਅੱਖਾਂ ਖੁੱਲੀਆਂ ਪਈਆਂ ਨੇ। ਤੂੰ ਵੇਖਿਆ, ਅੱਜ ਕੱਲ ਲੋਰੀਆਂ ਦੀ ਥਾਂ ਰੈਪ ਚੱਲਦਾ ਏ।
ਇਹ ਤਾਂ ਹਾਂ ਬਾਬਾ ਜੀ, ਇਹ ਤਾਂ ਗੱਲ ਹੈ, ਪਰ ਹਰ ਜ਼ਮਾਨੇ ਦੀ ਆਪਣੀ ਚਾਲ ਹੁੰਦੀ ਹੈ। ਤੁਸੀਂ ਵੀ ਤਾਂ ਆਪਣੇ ਜ਼ਮਾਨੇ ਵਿੱਚ ਬਾਂਸਰੀ ਵਜਾਉਂਦੇ ਹੀ ਹੋਣੇ।
ਤੂੰ ਬਾਂਸਰੀ ਦੀ ਫਿਕਰ ਨਾ ਕਰ, ਤੂੰ ਕੀ ਜਾਣੇ ਸਾਡੇ ਜਵਾਨੀ ਦੀਆਂ ਗੱਲਾਂ। ਮੈਂ ਭੰਗੜੇ ਦਾ ਬਾਦਸ਼ਾਹ ਸੀ।
ਅੱਛਾ।
ਨਿੰਮੋ ਬੱਚੇ, ਆ ਕੇ ਤੰਦੂਰ ਚੋਂ ਰੋਟੀ ਕੱਢ ਲੈ, ਕਿਤੇ ਸੜ ਨਾ ਜਾਵੇ।
ਅੱਛਾ ਬੀਬੀ, ਕੱਢ ਲੈਨੀ ਆ। ਤੰਦੂਰ ਤੰਦੂਰ ਚੱਲਦਾ, ਪਰ ਅੱਜ ਕੱਲ੍ਹ ਤਾਂ ਏਅਰ ਫਰਾਇਰ ਵੀ ਚੱਲਦਾ ਹੈ। ਘਿਓ ਘੱਟ, ਚਰਬੀ ਘੱਟ।
ਹਾਏ, ਅੱਜ ਕੱਲ ਦੀ ਪੀੜ੍ਹੀ ਨੂੰ ਕੀ ਹੋ ਗਿਆ ਹੈ? ਘਿਓ ਘੱਟ? ਘਿਓ ਤਾਂ ਪੰਜਾਬ ਦੇ ਦਿਲਾਂ ਦੀ ਧੜਕਣ ਹੈ।
ਏ ਗੁਰਬਾਣੀ ਸੁਣ ਕੇ ਵੱਡੇ ਹੋਏ, ਤੁਸੀਂ ਤਾਂ ਸਾਰਾ ਦਿਨ ਮੋਬਾਈਲ ਵਿੱਚ ਹੀ ਲੱਗੇ ਰਹਿੰਦੇ ਹੋ।
ਬਾਬਾ ਜੀ, ਮੋਬਾਈਲ ਵੀ ਕੰਮ ਦਾ ਸਾਧਨ ਹੈ। ਈ ਖੇਤੀ, ਬਾਇਓਟੈਕ, ਡਰੋਨ ਸਿੰਚਾਈ, ਇਹ ਵਰਗੀਆਂ ਚੀਜ਼ਾਂ ਕਰਦੇ ਹਾਂ।
ਅੱਛਾ।
ਉਸ ਨੂੰ ਛੱਡੋ ਬਾਬਾ ਜੀ, ਹੁਣ ਸਾਡੀਆਂ ਗੱਡੀਆਂ, ਮੋਟਰਸਾਈਕਲ, ਹੋਰ ਵੀ ਕਿੰਨਾ ਹੀ ਕੁਝ ਇਲੈਕਟ੍ਰੀਸਿਟੀ ਤੇ ਹੋ ਗਿਆ ਹੈ, ਜਿਸ ਨਾਲ ਇੱਕ ਪਾਸੇ ਪੰਜਾਬ ਦਾ ਫਿਊਲ ਖਰਚ ਘੱਟ ਹੋਇਆ, ਦੂਜੇ ਪਾਸੇ ਪੰਜਾਬ ਦਾ ਪ੍ਰਦੂਸ਼ਣ ਘੱਟ ਹੋਇਆ।
ਗੱਲ ਤਾਂ ਸਹੀ ਕਰਦੀ ਏ, ਪਰ ਸਾਡੇ ਵੇਲੇ ਦੀ ਸਾਦਗੀ ਉਹ ਕਿੱਥੇ ਗਈ?
ਹਾਂ ਬਾਬਾ ਜੀ।
ਸਤਿ ਸ਼੍ਰੀ ਅਕਾਲ, ਮੈਂ ਪੰਜਾਬ ਦਾ ਭਵਿੱਖ ਹਾਂ। ਏ ਆਈ ਸਹਾਇਕ ਤੁਹਾਡੇ ਸਵਾਲਾਂ ਦੇ ਜਵਾਬ ਤੁਹਾਡੀ ਭਾਸ਼ਾ 'ਚ।
ਓਏ, ਇਹ ਬੋਲਿਆ ਤੇ ਪੰਜਾਬੀ ਚ ਬੋਲਿਆ। ਉਹ ਮਿੰਦੇ, ਆ ਕੀ ਚੱਕ ਲਿਆ ਆ?
ਹਾਂਜੀ ਬਾਬਾ ਜੀ, ਹਾਂਜੀ। ਇਹ ਏ ਆਈ ਰੋਬੋਟ ਆ। ਇਹ ਥੋੜੇ ਸਮੇਂ ਤੋਂ ਸਾਡੇ ਵਿੱਚ ਆਇਆ ਹੈ। ਇਹ ਤੁਹਾਡੇ ਹਰ ਸਵਾਲਾਂ ਦੇ ਜਵਾਬ ਤੁਹਾਡੀ ਭਾਸ਼ਾ 'ਚ ਦੇ ਸਕਦਾ ਹੈ।
ਜੀ ਹਾਂ ਬਾਬਾ ਜੀ, ਮੈਂ ਗੁਰਬਾਣੀ ਵੀ ਸੁਣਾ ਸਕਦਾ ਹਾਂ, ਤੰਦੂਰ ਦੀ ਰੈਸਪੀ ਵੀ ਦੱਸ ਸਕਦਾ ਹਾਂ।
ਲਓ, ਹੁਣ ਬੰਦੇ ਦੀ ਥਾਂ ਮਸ਼ੀਨ ਰੋਟੀ ਪਕਾਏਗੀ।
ਹਾਂ ਬਾਬਾ ਜੀ ਹਾਂ, ਮਸ਼ੀਨ ਰੋਟੀ ਪਕਾਏਗੀ, ਪਰ ਰੋਟੀ 'ਚ ਤਾਂ ਪਿਆਰ ਅਸੀਂ ਹੀ ਪਾਉਣਾ ਆ ਨਾ।
ਕੀ ਦੱਸੋ ਬੱਚਿਓ, ਕਿ ਨਵੀਂ ਸੱਭਿਆਚਾਰ ਨਾਲ ਸਾਨੂੰ ਆਪਣੀ ਪੁਰਾਣੀ ਰੀਤ ਛੱਡਣੀ ਚਾਹੀਦੀ ਹੈ?
ਕਦੇ ਨਹੀਂ ਬਾਬਾ ਜੀ, ਪਰ ਪੁਰਾਣੀਆਂ ਜੜ੍ਹਾਂ ਦੇ ਨਾਲ ਰਹਿ ਕੇ ਅਸੀਂ ਅੱਗੇ ਚੱਲੀਏ।
ਬਾਬਾ ਜੀ, ਪੁਰਾਣੇ ਰਿਵਾਜਾਂ ਨੂੰ ਸੰਭਾਲ ਕੇ ਅਸੀਂ ਅੱਗੇ ਵੱਧ ਸਕਦੇ ਹਾਂ। ਤਿਉਹਾਰ, ਭੰਗੜਾ, ਗਿੱਧਾ, ਗੁਰਬਾਣੀ, ਇਹ ਸਾਡੇ ਡੀਐਨਏ 'ਚ ਹਨ।
ਬਦਲਾਵ ਆਉਣੇ ਲਾਜ਼ਮੀ ਹਨ, ਪਰ ਜੜ੍ਹਾਂ ਨੂੰ ਸੰਭਾਲ ਕੇ ਹੀ ਰੁੱਖ ਲੰਮੇ ਹੁੰਦੇ ਹਨ।
ਤੇ ਘਿਓ ਵੀ।
ਹਾ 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 ਹਾ।
ਪੰਜਾਬ ਦਾ ਅਤੀਤ ਸੋਨਾ ਸੀ, ਪੰਜਾਬ ਦਾ ਵਰਤਮਾਨ ਰੰਗੀਲਾ ਹੈ ਤੇ ਭਵਿੱਖ ਵਧੀਆ ਟੈਕਨੋਲੋਜੀ ਨਾਲ ਹੋਰ ਵੀ ਰੋਸ਼ਨ ਹੋਵੇਗਾ। ਪਰ ਸਾਡੀ ਅਸਲੀ ਤਾਕਤ ਸਾਡਾ ਪਿਆਰ, ਸਾਡਾ ਸੱਭਿਆਚਾਰ, ਸਾਡੀ ਮਾਂ ਬੋਲੀ ਹੈ। ਇਹ ਸਦਾ ਕਾਇਮ ਰਹੇਗਾ। ਇੱਕ ਰੰਗ ਭਰਿਆ ਪੰਜਾਬ,
ਸਤਿਕਾਰ ਭਰਿਆ, ਰੰਗ ਭਰਿਆ, ਕੱਲ੍ਹ, ਅੱਜ ਤੇ ਕੱਲ੍ਹ ਦਾ ਪੰਜਾਬ।
ਰੰਗੀਲੇ ਪੰਜਾਬ, ਵੇ ਰੰਗੀਲੇ ਪੰਜਾਬ, ਜਿੱਥੇ ਪੁੱਤ ਸੜਾਵਾਂ, ਵੇ ਜਿੱਥੇ ਰੱਬ ਵਰਗੀਆਂ ਮਾਵਾਂ, ਧਰਤੀ ਪੰਜ ਦਰਿਆ ਦੀ ਰਾਣੀ, ਜਿਸ ਦਾ ਸ਼ਰਬਤ।